ਕਰ ਰਹੇ ਨੇ ਸ਼ਰੇਆਮ। ਕੋਈ ਰੌਲਾ ਹੀ ਨਹੀਂ, ਰੌਲਾ ਹੀ ਨਹੀਂ। ਦਰਖਾਸਤ ਕਿਹਦੇ ਖਿਲਾਫ ਹੈ? ਤੁਸੀਂ ਯਾਰ ਲੈ ਜਾਓ ਅਰੈਸਟ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀ ਜੀ, ਮੈਂ ਅ, ਦੱਸਣਾ ਚਾਹੁੰਦਾ ਵੀ ਤਕਰੀਬਨ ਸ਼ਾਮ ਨੂੰ ਇੱਕ ਵੀਡੀਓ ਵਾਇਰਲ ਹੋਈ ਸੀਗੀ, ਜਿਹਦੇ 'ਚ ਸਾਡੇ ਡਰਾਈਵਰ ਸ਼ਮਸ਼ੇਰ ਸ਼ਰਮਾ ਤੇ ਯਾਦਵਿੰਦਰ ਸਿੰਘ ਜੋ ਆਪਣੇ ਡਰਾਈਵਰ ਨੇ, ਉਹਨਾਂ ਨੂੰ ਅ, ਪੁਲਿਸ ਦੇ ਕੁਝ ਮੁਲਾਜ਼ਮਾਂ ਵੱਲੋਂ ਜ਼ਬਰਦਸਤੀ ਅਰੈਸਟ ਕਰਕੇ ਤੇ ਉਹਨਾਂ ਨੂੰ ਥਾਣੇ 'ਚ ਲਿਜਾਇਆ ਗਿਆ ਸੀਗਾ ਤੇ ਉਹ ਬਿਨਾਂ ਕਿਸੇ ਮਤਲਬ ਕੋਈ ਐਫ ਆਈ ਆਰ ਦਰਜ ਨਹੀਂ ਸੀ, ਸਿਵਲ ਦੇ ਵਿੱਚ ਆਏ ਸੀਗੇ। ਸੋ ਉਸ ਸੰਬੰਧ ਦੇ ਵਿੱਚ ਆਪਾਂ ਬੰਦ ਕੀਤਾ ਹੋਇਆ ਸੀ, ਪਟਿਆਲਾ ਬੱਸ ਸਟੈਂਡ ਵੀ ਬੰਦ ਸੀ ਤੇ ਪਾਤੜਾਂ ਵੀ ਬੰਦ ਸੀਗਾ। ਸੋ ਮੈਂ ਸਮੂਹ ਸਾਥੀਆਂ ਨੂੰ ਦੱਸ ਦੇਣਾ ਚਾਹੁੰਦਾ ਵੀ ਉਹ ਜਿਹੜੇ ਦੋ ਮੁਲਾਜ਼ਮ ਨੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਉਹਨਾਂ ਦਾ ਲੈਟਰ ਨਹੀਂ ਆ ਜਾਂਦਾ, ਉਹਨਾਂ ਵੱਲੋਂ ਆ ਲੈਟਰ ਦੇ ਦਿੱਤਾ ਗਿਆ ਪੁਲਿਸ ਚੌਕੀ ਵੱਲੋਂ। ਜੋ ਉਹਨਾਂ ਦੇ ਸਸਪੈਂਸ਼ਨ ਆਰਡਰ ਨੇ, ਉਹ ਕਰ ਦਿੱਤੇ ਗਏ ਨੇ ਤੇ ਜੋ ਪ੍ਰਾਈਵੇਟ ਬੱਸ ਆਪਰੇਟਰ ਹੈ, ਉਹਨੂੰ ਉਹਦੇ ਖਿਲਾਫ ਜਿਹੜੀ ਐਫ ਆਈ ਆਰ ਹੈ, ਉਹ ਦਰਜ ਕਰ ਲਈ ਗਈ ਹੈ। ਜਿਸ ਤਰ੍ਹਾਂ ਵੀ ਉਹ ਆਪਣੇ ਵੈਪਨ ਦੇ ਨਾਲ ਆਪਣੇ ਅਹ, ਸਾਥੀਆਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਜਾਂ ਮਤਲਬ ਅਹ, ਉਹਦੀ ਮਿਲੀ ਭੁਗਤ ਸੀ ਵਿੱਚ ਇਲੀਗਲ ਬੱਸਾਂ ਚਲਾਉਂਦਾ ਸੀ, ਜੋ ਵੀ ਉਹਦੇ ਤੇ ਕਾਰਵਾਈ ਸੀ ਉਹਦੀਆਂ ਬੱਸਾਂ ਦੇ ਤੇ ਉਹਦੇ ਤੇ ਉਹਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ ਹੈ। ਤੇ ਇਸ ਤੋਂ ਬਾਅਦ ਚ ਮਤਲਬ ਸਮੂਹ ਸਾਥੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਵੀ ਸਾਥੀ ਸਾਡੇ ਧਰਨਿਆਂ ਦੇ ਵਿੱਚ ਸਾਡਾ ਸਹਿਯੋਗ ਕੀਤਾ ਸੀ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਮੈਂ ਜਥੇਬੰਦੀ ਵੱਲੋਂ ਐਲਾਨ ਕਰਦਾ, ਪਟਿਆਲਾ ਡਿਪੂ ਦਾ ਪ੍ਰਧਾਨ ਹੋਣ ਦੇ ਨਾਤੇ, ਵੀ ਜੋ ਆਪਾਂ ਇਹ ਪ੍ਰੋਟੈਸਟ ਰੱਖਿਆ ਸੀ, ਉਹ ਆਪਾਂ ਸਮਾਪਤ ਕਰਦੇ ਹਾਂ। ਆਉਣ ਵਾਲੇ ਸਮੇਂ ਦੌਰਾਨ ਜੇਕਰ ਆ ਜੋ ਕਾਰਵਾਈਆਂ ਹੋਈਆਂ ਨੇ, ਇਹਦੇ ਤੋਂ ਪੁਲਿਸ ਪ੍ਰਸ਼ਾਸਨ ਜਾਂ ਕੋਈ ਹੋਰ ਅਧਿਕਾਰੀ ਭੱਜਦਾ ਹੈ ਤੇ ਇਹ ਜੋ ਪ੍ਰੋਗਰਾਮ ਆਪਾਂ ਅੱਜ ਪੋਸਟਪੋਨ ਕਰਨ ਦਾ ਆ, ਇਹ ਦੁਬਾਰਾ ਤੋਂ ਦੁਬਾਰਾ ਫੇਰ ਮਤਲਬ ਕੀਤਾ ਜਾਏਗਾ। ਇੱਕ ਵਾਰ ਸਮੂਹ ਸਾਥੀਆਂ ਨੂੰ ਮੇਰੀ ਬੇਨਤੀ ਹੈ, ਜਿੰਨੇ ਵੀ ਸਾਥੀ ਨੇ ਆਲ ਪੰਜਾਬ ਦੇ, ਵੀ ਸਾਡਾ ਇਹ ਜੋ ਮਸਲਾ ਹੈ, ਇਹ ਤਕਰੀਬਨ ਹੱਲ ਹੋ ਗਿਆ ਹੈ। ਇਸ ਕਰਕੇ ਅਸੀਂ ਜਿੰਨੇ ਵੀ ਪੰਜਾਬ ਦੇ ਬੱਸ ਸਟੈਂਡ ਬੰਦ ਕੀਤੇ ਸੀ, ਉਹ ਅਸੀਂ ਖੋਲ੍ਹ ਰਹੇ ਹਾਂ। ਪਾਤੜਾਂ ਜਿਹੜਾ ਅਸੀਂ ਬੰਦ ਕੀਤਾ ਹੋਇਆ ਸੀ ਸ਼ਹਿਰ, ਉਸ ਨੂੰ ਵੀ ਅਸੀਂ ਖੋਲ੍ਹ ਰਹੇ ਹਾਂ। ਸਮੂਹ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਜੀ।